ਕੈਨੇਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸਰਕਾਰ ਨੇ ਫੈਸਲਾ ਲੈ ਲਿਆ ਹੈ ਕਿ ਜਿਹੜਾ ਦੂਸਰੇ ਪੜਾਅ ਦਾ ਜਵਾਬੀ ਟੈਰਿਫ ਹੈ, ਉਹ ਦੋ ਅਪ੍ਰੈਲ ਤੋਂ ਬਾਅਦ ਅਮਰੀਕਾ ਦੇ ਉੱਤੇ ਲਗਾਇਆ ਜਾਏਗਾ। ਪਰ ਆਖਿਰਕਾਰ ਸਰਕਾਰ ਦੇ ਵੱਲੋਂ ਅਜਿਹਾ ਫੈਸਲਾ ਕਿਉਂ ਲਿਆ ਗਿਆ, ਤੇ ਅੱਜ ਦੇ ਇਸ ਖਾਸ ਵੀਡੀਓ 'ਚ ਦੱਸਾਂਗੇ। ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਦੋ ਅਪ੍ਰੈਲ ਤੱਕ ਅਮਰੀਕੀ ਸਮਾਨਾਂ ਦੇ ਉੱਤੇ ਟੈਰਿਫ ਦੇ ਦੂਸਰੇ ਪੜਾਅ ਨੂੰ ਲਾਗੂ ਨਹੀਂ ਕਰੇਗਾ। ਵਿੱਤ ਮੰਤਰੀ ਜਿਹੜੇ ਨੇ, ਉਹਨਾਂ ਨੇ ਵੀਰਵਾਰ ਨੂੰ ਇਹ ਐਲਾਨ ਕੀਤਾ। ਲੈਬਲਾਂਕ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਟੈਰਿਫ ਵਿੱਚ ਦੇਰੀ ਦਾ ਐਲਾਨ ਕਰਨ ਤੋਂ ਥੋੜੀ ਦੇਰ ਬਾਅਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਕੈਨੇਡਾ ਤੋਂ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਪਾਲਣਾ ਕਰਨ ਵਾਲੇ ਨਿਰਯਾਤ ਤੇ ਟੈਰਿਫ ਦੋ ਅਪ੍ਰੈਲ ਤੱਕ ਮੁਅੱਤਲ ਕਰਨ ਦੇ ਲਈ ਸਹਿਮਤ ਹੋ ਗਿਆ ਹੈ। ਨਤੀਜੇ ਵਜੋਂ ਕੈਨੇਡਾ ਦੋ ਅਪ੍ਰੈਲ ਤੱਕ ਇੱਕ ਸੌ ਪੱਚੀ ਬਿਲੀਅਨ ਕੈਨੇਡੀਅਨ ਡਾਲਰ ਦੇ ਅਮਰੀਕੀ ਉਤਪਾਦਾਂ ਤੇ ਟੈਰਿਫ ਦਾ ਦੂਸਰਾ ਪੜਾਅ ਨਹੀਂ ਲਾਏਗਾ, ਜਦੋਂ ਕਿ ਅਸੀਂ ਸਾਰੇ ਟੈਰਿਫ ਹਟਾਉਣ ਦੇ ਲਈ ਕੰਮ ਕਰਾਂਗੇ। ਗੌਰਤਲਬ ਹੈ ਕਿ ਵੀਰਵਾਰ ਨੂੰ ਟਰੰਪ ਨੇ ਮੈਕਸੀਕੋ ਤੇ ਕੈਨੇਡਾ ਨੂੰ ਇਹ ਐਲਾਨ ਕਰਕੇ ਵੱਡੀ ਰਾਹਤ ਦਿੱਤੀ ਕਿ ਮੈਕਸੀਕੋ ਤੇ ਕੈਨੇਡਾ ਨੂੰ ਦੋ ਅਪ੍ਰੈਲ ਤੱਕ ਕੁਝ ਚੀਜ਼ਾਂ ਤੇ ਟੈਰਿਫ ਨਹੀਂ ਦੇਣਾ ਪਵੇਗਾ। ਇਹ ਛੋਟ ਦੋਹਾਂ ਦੇਸ਼ਾਂ ਨੂੰ ਉਹਨਾਂ ਚੀਜ਼ਾਂ ਦੇ ਲਈ ਦਿੱਤੀ ਗਈ ਹੈ ਜੋ ਕਿ C U S M A ਅਧੀਨ ਆਉਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕੁਝ ਕੁ ਚੀਜ਼ਾਂ ਐਸੀਆਂ ਹੈ ਜਿਨ੍ਹਾਂ ਦੇ ਉੱਤੇ ਹੁਣ ਅਮਰੀਕਾ ਦੇ ਵੱਲੋਂ ਕੁਝ ਸਮੇਂ ਦੇ ਲਈ ਟੈਰਿਫ ਮੁਅੱਤਲ ਕਰ ਦਿੱਤਾ ਗਿਆ ਹੈ। ਯਾਨੀ ਕਿ ਦੋ ਅਪ੍ਰੈਲ ਤੱਕ ਕੈਨੇਡਾ ਨੂੰ ਇੱਕ ਵੱਡੀ ਰਾਹਤ ਜ਼ਰੂਰ ਅਮਰੀਕੀ ਸਰਕਾਰ ਨੇ ਦਿੱਤੀ ਹੈ। ਦੋ ਅਪ੍ਰੈਲ ਤੋਂ ਬਾਅਦ ਫਿਰ ਤੋਂ ਇਹ ਟੈਰਿਫ ਜਿਹੜੇ ਨੇ ਉਹ ਲਾਗੂ ਹੋ ਸਕਦੇ ਹੈ ਤੇ ਇਸੇ ਦੇ ਉਪਲਕਸ਼ ਦੇ ਵਿੱਚ ਕਿਤੇ ਨਾ ਕਿਤੇ ਕੈਨੇਡਾ ਦੇ ਵੱਲੋਂ ਵੀ ਆਪਣੀ ਜਵਾਬੀ ਕਾਰਵਾਈ ਰੋਕਦੇ ਹੋਏ ਦੂਸਰੇ ਪੜਾਅ ਦਾ ਜਿਹੜਾ ਟੈਰਿਫ ਹੈ, ਉਹ ਦੋ ਅਪ੍ਰੈਲ ਤੱਕ ਮੁਲਤਵੀ ਕਰ ਦਿੱਤਾ ਗਿਆ। ਕੈਨੇਡਾ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸਰਕਾਰ ਨੇ ਫੈਸਲਾ ਲੈ ਲਿਆ ਹੈ ਕਿ ਜਿਹੜਾ ਦੂਸਰੇ ਪੜਾਅ ਦਾ ਜਵਾਬੀ ਟੈਰਿਫ ਹੈ, ਉਹ ਦੋ ਅਪ੍ਰੈਲ ਤੋਂ ਬਾਅਦ ਅਮਰੀਕਾ ਦੇ ਉੱਤੇ ਲਗਾਇਆ ਜਾਏਗਾ। ਪਰ ਆਖਿਰਕਾਰ ਸਰਕਾਰ ਦੇ ਵੱਲੋਂ ਅਜਿਹਾ ਫੈਸਲਾ ਕਿਉਂ ਲਿਆ ਗਿਆ, ਤੇ ਅੱਜ ਦੇ ਇਸ ਖਾਸ ਵੀਡੀਓ 'ਚ ਦੱਸਾਂਗੇ। ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਦੋ ਅਪ੍ਰੈਲ ਤੱਕ ਅਮਰੀਕੀ ਸਮਾਨਾਂ ਦੇ ਉੱਤੇ ਟੈਰਿਫ ਦੇ ਦੂਸਰੇ ਪੜਾਅ ਨੂੰ ਲਾਗੂ ਨਹੀਂ ਕਰੇਗਾ। ਵਿੱਤ ਮੰਤਰੀ ਜਿਹੜੇ ਨੇ, ਉਹਨਾਂ ਨੇ ਵੀਰਵਾਰ ਨੂੰ ਇਹ ਐਲਾਨ ਕੀਤਾ। ਲੈਬਲਾਂਕ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਟੈਰਿਫ ਵਿੱਚ ਦੇਰੀ ਦਾ ਐਲਾਨ ਕਰਨ ਤੋਂ ਥੋੜੀ ਦੇਰ ਬਾਅਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਕੈਨੇਡਾ ਤੋਂ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਪਾਲਣਾ ਕਰਨ ਵਾਲੇ ਨਿਰਯਾਤ ਤੇ ਟੈਰਿਫ ਦੋ ਅਪ੍ਰੈਲ ਤੱਕ ਮੁਅੱਤਲ ਕਰਨ ਦੇ ਲਈ ਸਹਿਮਤ ਹੋ ਗਿਆ ਹੈ। ਨਤੀਜੇ ਵਜੋਂ ਕੈਨੇਡਾ ਦੋ ਅਪ੍ਰੈਲ ਤੱਕ ਇੱਕ ਸੌ ਪੱਚੀ ਬਿਲੀਅਨ ਕੈਨੇਡੀਅਨ ਡਾਲਰ ਦੇ ਅਮਰੀਕੀ ਉਤਪਾਦਾਂ ਤੇ ਟੈਰਿਫ ਦਾ ਦੂਸਰਾ ਪੜਾਅ ਨਹੀਂ ਲਾਏਗਾ, ਜਦੋਂ ਕਿ ਅਸੀਂ ਸਾਰੇ ਟੈਰਿਫ ਹਟਾਉਣ ਦੇ ਲਈ ਕੰਮ ਕਰਾਂਗੇ। ਗੌਰਤਲਬ ਹੈ ਕਿ ਵੀਰਵਾਰ ਨੂੰ ਟਰੰਪ ਨੇ ਮੈਕਸੀਕੋ ਤੇ ਕੈਨੇਡਾ ਨੂੰ ਇਹ ਐਲਾਨ ਕਰਕੇ ਵੱਡੀ ਰਾਹਤ ਦਿੱਤੀ ਕਿ ਮੈਕਸੀਕੋ ਤੇ ਕੈਨੇਡਾ ਨੂੰ ਦੋ ਅਪ੍ਰੈਲ ਤੱਕ ਕੁਝ ਚੀਜ਼ਾਂ ਤੇ ਟੈਰਿਫ ਨਹੀਂ ਦੇਣਾ ਪਵੇਗਾ। ਇਹ ਛੋਟ ਦੋਹਾਂ ਦੇਸ਼ਾਂ ਨੂੰ ਉਹਨਾਂ ਚੀਜ਼ਾਂ ਦੇ ਲਈ ਦਿੱਤੀ ਗਈ ਹੈ ਜੋ ਕਿ C U S M A ਅਧੀਨ ਆਉਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕੁਝ ਕੁ ਚੀਜ਼ਾਂ ਐਸੀਆਂ ਹੈ ਜਿਨ੍ਹਾਂ ਦੇ ਉੱਤੇ ਹੁਣ ਅਮਰੀਕਾ ਦੇ ਵੱਲੋਂ ਕੁਝ ਸਮੇਂ ਦੇ ਲਈ ਟੈਰਿਫ ਮੁਅੱਤਲ ਕਰ ਦਿੱਤਾ ਗਿਆ ਹੈ। ਯਾਨੀ ਕਿ ਦੋ ਅਪ੍ਰੈਲ ਤੱਕ ਕੈਨੇਡਾ ਨੂੰ ਇੱਕ ਵੱਡੀ ਰਾਹਤ ਜ਼ਰੂਰ ਅਮਰੀਕੀ ਸਰਕਾਰ ਨੇ ਦਿੱਤੀ ਹੈ। ਦੋ ਅਪ੍ਰੈਲ ਤੋਂ ਬਾਅਦ ਫਿਰ ਤੋਂ ਇਹ ਟੈਰਿਫ ਜਿਹੜੇ ਨੇ ਉਹ ਲਾਗੂ ਹੋ ਸਕਦੇ ਹੈ ਤੇ ਇਸੇ ਦੇ ਉਪਲਕਸ਼ ਦੇ ਵਿੱਚ ਕਿਤੇ ਨਾ ਕਿਤੇ ਕੈਨੇਡਾ ਦੇ ਵੱਲੋਂ ਵੀ ਆਪਣੀ ਜਵਾਬੀ ਕਾਰਵਾਈ ਰੋਕਦੇ ਹੋਏ ਦੂਸਰੇ ਪੜਾਅ ਦਾ ਜਿਹੜਾ ਟੈਰਿਫ ਹੈ, ਉਹ ਦੋ ਅਪ੍ਰੈਲ ਤੱਕ ਮੁਲਤਵੀ ਕਰ ਦਿੱਤਾ ਗਿਆ।